ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ ਦੀ ਆਪਰੇਸ਼ਨ ਪ੍ਰਹਾਰ 2 ਜਿਹੜਾ ਕਿ ਸਾਡੇ ਗੈਂਗਸਟਰਾਂ ਤੇ ਬਾਹਰ ਮੁਹਿੰਮ ਦਾ ਇੱਕ अहम ਹਿੱਸਾ ਹੈ ਇਹਦੇ ਤਹਿਤ ਖੰਨਾ ਪੁਲਿਸ ਜਿਹੜੀ ਗੈਰ ਸਮਾਜਿਕ ਅਤੇ ਅਪਰਾਧਿਕ ਤੱਤਾਂ ਦੇ ਖਿਲਾਫ ਸਖਤ ਅਤੇ ਕਾਨੂੰਨੀ ਕਾਰਵਾਈ ਕਰ ਰਹੀ ਹੈ ਮੈਂ ਤੁਹਾਨੂੰ ਇਹ ਦੱਸਣਾ ਚਾਹਦੀ ਹਾਂ ਕਿ 12 ਵਜੇ ਤੱਕ ਹੀ ਅੱਜ ਅਸੀਂ 117 ਤੋਂ ਵੱਧ ਮਾਰੇ ਅੰਸਰਾਂ ਨੂੰ ਰਾਉਂਡ ਅਪ ਕੀਤਾ ਹੈ ਅਤੇ ਇਹਨਾਂ ਦੀ ਪੁੱਛਗਿੱਛ ਜਾਰੀ ਹੈ ਇਹਨਾਂ ਤੋਂ ਜਿਹੜੀ ਬੰਦੀ ਰਿਕਵਰੀਜ਼ ਨੇ ਉਹ ਤੁਹਾਨੂੰ ਅਸੀਂ ਜਲਦ ਅਪਡੇਟ ਕਰਾਂਗੇ ਇਹਨਾਂ ਦੇ ਵਿੱਚ ਦੋ ਪਗੋੜੇ ਵੀ ਹਨ ਪ੍ਰੋਕਲੇਮਡ ਅਫੈਂਡਰਾ ਨੂੰ ਵੀ ਕਾਬੂ ਕੀਤਾ ਗਿਆ ਹੈ ਨਾਲ ਹੀ ਦੋ ਗੈਂਗਸਟਰ ਐਸੋਸੀਏਟਸ ਨੂੰ ਵੀ ਸਕਸੈਸਫੁਲੀ ਅਰੈਸਟ ਕੀਤਾ ਗਿਆ ਹੈ ਇਹਦੇ ਅੰਦਰ ਹੋਰ ਸ਼ਾਮਲ ਹਨ ਇੱਕ ਵੱਡਾ ਨਸ਼ਾ ਤਸਕਰ ਦੋ ਵੱਡੇ ਪੈਟਲਰ ਅਤੇ ਕਈ ਪੁਆਇੰਟ ਆਫ ਸੇਲ ਤੇ ਛੋਟੇ ਪੈਟਲਰ ਵੀ ਕਾਬੂ ਕੀਤੇ ਗਏ ਹਨ ਪੋਲਸੀ ਕੀ ਐਕਟੀਵਿਟੀ ਰਣਨੀਆ ਮਿਸ਼ਨ ਪ੍ਰਹਾਰ ਟੂਰ ਦੇ ਵਿੱਚ ਇੰਦਾ ਪਹਿਲਾ ਵਿੱਚ ਤੇ ਦੋ ਪਾਰਟ ਆ ਜੀ ਇਹਦੇ ਵਿੱਚ ਕੀ ਟਾਰਗੇਟ ਰਹਿ ਸਕਦਾ ਜਿਹੜੇ ਸਾਡੀ ਸੰਵੇਦਨਸ਼ੀਲ ਇਲਾਕੇ ਨੇ ਤੇ ਜਿਹੜੇ ਇਲਾਕੇ ਅਸੀਂ ਪਬਲਿਕ ਇਨਪੁਟਸ ਪਬਲਿਕ ਮੀਟਿੰਗਸ ਨੇ ਤੋਂ ਗੈਦਰ ਕੀਤੇ ਨੇ ਤੇ ਬਾਕੀ ਸਾਰੀ ਇਨਪੁਟਸ ਜਿਹੜੀ ਸਾਡੀ ਵੱਖ-ਵੱਖ ਹੈਲਪਲਾਈਨ ਜਿਵੇਂ ਸੇਫ ਪੰਜਾਬ ਤੇ ਜਿਹੜੀ ਗੈਂਗਸਟਰਾਂ ਦੇ ਵਿਰੁੱਧ ਜਿਹੜੀ ਹੈਲਪਲਾਈਨ ਹੈ ਇਹਦੇ ਤਹਿਤ ਅਸੀਂ ਸਾਰੀ ਐਕਸ਼ਨੇਬਲ ਇਨਫੋਰਮੇਸ਼ਨ ਕਲੈਕਟ ਕਰਕੇ ਅੱਜ ਵੱਖ-ਵੱਖ ਇਲਾਕਿਆਂ ਵਿੱਚ ਅਸੀਂ ਕੋਆਰਡੀਨੇਟ ਸਰਚ ਆਪਰੇਸ਼ਨ ਕੀਤੇ ਨੇ ਡਰੋਨ ਦੇ ਰਾਹੀਂ ਸਰਵੇਲੈਂਸ ਕੀਤੀ ਹੈ ਸਾਡੇ ਦੋ ਐਸਪੀਜ਼ ਅਤੇ ਵੱਖ-ਵੱਖ ਡੀਐਸਪੀਜ਼ ਦੇ ਅੰਡਰ ਪੁਲਿਸ ਸਟੇਸ਼ਨਾਂ ਵਿੱਚ ਟੀਮਾਂ ਬਣੀਆਂ ਹਨ ਨਾਲ ਹੀ ਅਸੀਂ ਪਬਲਿਕ ਮੀਟਿੰਗਸ ਵੀ ਵਟੇ ਪੱਤਰ ਤੇ ਕਰ ਰਹੇ ਹਾਂ ਜਿਸ ਤਰ੍ਹਾਂ ਮੈਂ ਸਿਵਲ ਹਸਪਤਾਲਾ ਹੌਟਸਪੌਟ ਬਣਦਾ ਜਾ ਰਿਹਾ ਹੈ ਕਿਰੇ ਬਾਹਰ ਤੋਂ ਨਸ਼ੇੜੀ ਖੜ ਕੇ ਗੋਲੀਆਂ ਮਾਰ ਦਿੱਤੀ ਹੁਣ ਇੱਥੇ ਕਿੱਦਾਂ ਦੀ ਜਣੀ ਨਿਗਰਾਨੀ ਰਹੇਗੀ ਜੇ ਅਕੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜੇ ਸਾਡੇ ਸਾਰੇ ਹੌਟਸਪੌਟਸ ਨੇ ਉੱਥੇ ਅਸੀਂ ਟੈਂਪੋਰਲ ਅਨਾਲਿਸਿਸ ਕੀਤੀ ਹੈ ਯਾਨੀ ਕਿ ਅਸੀਂ ਦੇਖਿਆ ਹੈਗਾ ਕਿ ਕਿਹੜੇ ਟਾਈਮ ਤੇ ਇੱਥੇ 마ੜੇ ਅਨਸਰ ਇਕੱਠੇ ਹੁੰਦੇ ਹਨ ਉਸ ਅਕੋਰਡਿੰਗ ਹੀ ਅਸੀਂ ਇੱਥੇ ਘੇਰਾ ਪਾ ਕੇ ਇਹਨਾਂ ਨੂੰ ਕਾਬੂ ਕਰ ਰਹੇ ਹਾਂ ਜਿਵੇਂ ਕਿ ਤੁਸੀਂ ਦੱਸਿਆ ਹਾਲ ਦੀ ਘੜੀ ਅਸੀਂ ਸਿਵਲ ਹਸਪੀਟਲ ਦੇ ਬਾਹਰ ਖੜੇ ਹਾਂ ਜਿੱਥੇ ਸਾਨੂੰ ਲੋਕਾਂ ਤੋਂ ਹੀ ਇਨਪੁਟ ਆਈ ਸੀ ਕਿ ਇੱਥੇ ਕਈ 마ੜੇ ਅਨਸਰ ਵੋਟ ਸੈਂਟਰਾਂ ਦੇ ਬਾਹਰ ਖੜੇ ਹੁੰਦੇ ਹਨ ਤੇ ਉਹਨਾਂ ਨੂੰ ਅੱਜ ਅਸੀਂ ਕਾਬੂ ਕੀਤਾ ਹੈ ਤੇ ਬਾਕੀ ਅਸੀਂ ਇਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਸਖਤੋ ਸਖਤ ਤਰੀਕੇ ਨਾਲ ਕਰ ਰਹੇ ਹਾਂ